ਇਹ ਚੈਨਲ ਦੇ ਵਿੱਚ ਬਹੁਤ ਜ਼ਿਆਦਾ ਕਮਾਈ ਆ, 5 ਤੋਂ ਲੈ ਕੇ 10 ਲੱਖ ਰੁਪਈਆ ਮਹੀਨੇ ਦੀ ਕਮਾਈ ਆ। ਤੁਹਾਡਾ ਮਹੀਨੇ ਦਾ ਕੀ ਆਊਗਾ? 90 ਰੁਪਏ ਖਰਚਾ। ਤੁਹਾਡਾ ਮਹੀਨੇ ਦਾ ਸਿਰਫ 90 ਰੁਪਏ ਖਰਚਾ ਵਾ, ਸਿਰਫ 90 ਰੁਪਏ ਖਰਚਾ। 9 ਵਜੇ ਤੁਸੀਂ ਵੀਡੀਓ 9 ਵਜੇ ਤੁਸੀਂ ਡੇਲੀ ਅਪਲੋਡ ਕੀਤੀ ਤਾਂ ਤੁਸੀਂ ਸ਼ਾਮ ਦੇ 9 ਵਜੇ ਤੱਕ 12 ਘੰਟੇ ਦੇ ਵਿੱਚ ਤੁਹਾਡੇ ਵਿਊ ਪਤਾ ਕਿੰਨੇ ਹੋਣਗੇ? ਘੱਟੋ ਘੱਟ 15,000 ਤੋਂ ਲੈ ਕੇ 50,000 ਦੇ ਵਿੱਚ ਵਿੱਚ ਤੁਹਾਡੇ ਵਿਊ ਹੋਣਗੇ ਤੇ ਤੁਹਾਡੀ ਇਹਦੇ ਤੋਂ ਬਹੁਤ ਹੀ ਵਧੀਆ ਇਨਕਮ ਹੋਵੇਗੀ। ਇਹਦੇ ਵਿੱਚ ਤੁਸੀਂ ਆਪਣਾ ਫੇਸ ਨਹੀਂ ਦੇਣਾ ਹੈਗਾ, ਤਾਂ ਤੁਸੀਂ ਕੀ ਕਰਨਾ, ਤੁਹਾਡਾ ਚੈਨਲ ਉੱਥੋਂ ਹੀ ਗਰੋ ਹੋਣਾ ਸ਼ੁਰੂ ਹੋ ਜਾਏਗਾ। ਕਿਉਂ? ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਆ, ਸਾਡੀ ਵੀਡੀਓ ਦਾ ਟੌਪਿਕ ਬਹੁਤ ਹੀ ਜ਼ਿਆਦਾ ਵਧੀਆ ਵੀਡੀਓ ਦਾ ਟੌਪਿਕ ਹੈ ਜੀ। ਜਿਹੜੇ ਮੇਰੇ ਭੈਣ ਭਰਾ ਮੈਨੂੰ ਫੋਨ ਕਰਕੇ ਵਾਰ-ਵਾਰ ਪੁੱਛਦੇ ਨੇ, ਉਹ ਕਹਿੰਦੇ ਨੇ ਕਿ ਵੀਰ ਜੀ, ਅਸੀਂ ਆਪਣਾ ਫੇਸ ਨਹੀਂ ਲੈ ਕੇ ਆਉਣਾ ਚਾਹੁੰਦੇ ਅੱਗੇ, ਅਸੀਂ ਆਪਣਾ ਹੀ ਵੌਇਸ ਓਵਰ ਦੇ ਉੱਤੇ ਹੀ ਕੰਮ ਕਰਨਾ ਚਾਹੁੰਦੇ ਹਾਂ। ਸੋ ਇਹ ਵੀਡੀਓ ਤੁਹਾਡੇ ਵਾਸਤੇ ਹੈ ਜੀ। ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਇਸ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ YouTube channel ਦੇ ਬਾਰੇ ਗੱਲ ਕਰਾਂਗਾ ਜਿਹਦੇ ਵਿੱਚ ਤੁਸੀਂ ਲੱਖਾਂ ਰੁਪਇਆ ਤੁਸੀਂ ਕਮਾ ਸਕਦੇ ਹੋ, ਉਹ ਵੀ ਤੁਸੀਂ ਆਪਣੀ ਲਾਈਫ ਟਾਈਮ ਤੱਕ ਕਮਾ ਸਕਦੇ ਹੋ ਤੇ ਇਹ ਚੈਨਲ ਤੁਹਾਡਾ ਬਹੁਤ ਹੀ ਜਲਦੀ ਗਰੋ ਹੋਣਾ ਸ਼ੁਰੂ ਹੋ ਜਾਏਗਾ ਜੀ। ਉਹ ਜਿਹੜਾ ਚੈਨਲ ਆ, ਦੇਖੋ, ਇਹ ਜਿਹੜਾ ਚੈਨਲ ਮੈਂ ਤੁਹਾਨੂੰ ਦੱਸਾਂਗਾ ਇਸ ਵੀਡੀਓ ਦੇ ਵਿੱਚ, ਇਹ ਲੋਕ 70 ਤੋਂ 80% ਲੋਕ ਇਹੋ ਜਿਹੇ ਨੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ, ਜਿਹੜੇ ਲੋਕ 70 ਤੋਂ 80% ਸਵੇਰੇ ਉੱਠਣ ਸਾਰ ਉਹ ਤੁਹਾਡੀ ਇਹ ਵੀਡੀਓ ਦੇਖਣਗੇ ਹੀ ਦੇਖਣਗੇ। ਪਹਿਲਾਂ ਉਹਨਾਂ ਨੇ ਉੱਠਣਾ, ਤੁਹਾਡਾ ਚੈਨਲ ਦੇਖਣਾ, ਤੁਹਾਡੇ ਚੈਨਲ ਤੋਂ ਬਾਅਦ ਉਹਨਾਂ ਨੇ ਆਹ ਵੀਡੀਓ ਦੇਖਣੀ ਹੀ ਦੇਖਣੀ ਆ ਤੇ ਤੁਹਾਡੀ ਇਹਦੇ ਤੋਂ ਬਹੁਤ ਹੀ ਵਧੀਆ ਇਨਕਮ ਹੋਵੇਗੀ। ਇਹਦੇ ਵਿੱਚ ਤੁਸੀਂ ਆਪਣਾ ਫੇਸ ਨਹੀਂ ਦੇਣਾ ਹੈਗਾ, ਇਹਦੇ ਵਿੱਚ ਨਾ ਤੁਹਾਡਾ ਕੰਟੈਂਟ ਹੋਣਾ ਹੈਗਾ, ਨਾ ਤੁਸੀਂ ਇਹਦੇ ਵਿੱਚ ਰਾਈਟਿੰਗ ਕਰਨੀ, ਨਾ ਤੁਹਾਡਾ ਫੇਸ ਹੈਗਾ। ਤੁਸੀਂ ਸਿਰਫ ਕੀ ਕਰਨਾ ਵਾ, ਤੁਸੀਂ ਸਿਰਫ ਆਪਣੀ ਵੌਇਸ ਦੇਣੀ ਆ ਜੀ। ਉਹ ਕਿਹੜਾ ਚੈਨਲ ਆ, ਉਹ ਚੈਨਲ ਮੈਂ ਅੱਜ ਤੁਹਾਨੂੰ ਦੱਸਾਂਗਾ, ਤੁਸੀਂ ਉਸ ਤੇ ਕੰਮ ਕਰ ਸਕਦੇ ਹੋ। ਸੋ ਇਸ ਵੀਡੀਓ ਨੂੰ ਪਲੀਜ਼ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਤੇ ਥੱਲੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਇਹ ਕਿਵੇਂ ਦੀ ਲੱਗੀ ਆ। ਜੇ ਤੁਹਾਨੂੰ ਸਾਰੀਆਂ ਮੇਰੀ ਵੀਡੀਓ ਵਧੀਆ ਲੱਗਦੀਆਂ ਤਾਂ ਪਲੀਜ਼ ਥੱਲੇ ਕਮੈਂਟ ਕਰਕੇ ਮੈਨੂੰ ਮੋਟੀਵੇਟ ਜ਼ਰੂਰ ਕਰਿਆ ਕਰੋ ਜੀ। ਸੋ ਮੈਂ ਵੀ ਤੁਹਾਡੀ ਉਮੀਦਾਂ ਤੇ ਮੈਂ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰਦਾ ਵਾਂ। ਜਦੋਂ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਕਰਦੇ ਹੋ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਤੇ ਮੈਂ ਵੀ ਬਹੁਤ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾ ਵਾਂ। ਸੋ ਆਓ ਜੀ, ਮੈਂ ਤੁਹਾਨੂੰ ਦੱਸਦਾ ਵਾਂ ਵੀ ਤੁਸੀਂ ਕਿਹੜਾ ਚੈਨਲ ਆ ਜਿਹੜਾ ਤੁਸੀਂ ਅਗਰ ਬਣਾ ਕੇ ਉਸ 'ਤੇ ਤੁਸੀਂ ਕੰਮ ਕਰ ਸਕਦੇ ਹੋ ਜੀ। ਉਹ ਚੈਨਲ ਹੈਗਾ ਜੀ ਡੇਲੀ ਹੋਰੋਸਕੋਪ, ਮਤਲਬ ਰਾਸ਼ੀਫਲ ਦਾ। ਦੇਖੋ, ਅੱਜ ਦੀ ਡੇਟ ਦੇ ਵਿੱਚ 70 ਤੋਂ ਲੈ ਕੇ 80% ਲੋਕ ਇਹੋ ਜਿਹੇ ਨੇ ਜਿਹੜੇ ਰਾਸ਼ੀ ਫਲ ਨੂੰ ਦੇਖ ਕੇ ਆਪਣਾ ਦਿਨ ਦਾ ਕੰਮ ਸ਼ੁਰੂ ਕਰਦੇ ਨੇ। ਇਹ ਮੰਨੋ ਚਾਹੇ ਤੁਸੀਂ ਨਾ ਮੰਨੋ, 70 ਤੋਂ 80% ਲੋਕ ਇਹੋ ਜਿਹੇ ਹੀ ਨੇ। ਇਹਦੇ ਵਿੱਚ ਦੇਖੋ, ਹੁਣ ਤੁਸੀਂ ਕਹੋਗੇ ਵੀ ਵੀਰ ਜੀ ਸਾਨੂੰ ਤਾਂ ਰਾਸ਼ੀਫਲ ਬਾਰੇ ਪਤਾ ਨਹੀਂ ਹੈਗਾ, ਅਸੀਂ ਕਿਵੇਂ ਦੱਸਾਂਗੇ? ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਤੁਹਾਡਾ ਭਰਾ ਬੈਠਾ ਵਾ, ਤੁਹਾਨੂੰ ਕੱਲੀ ਕੱਲੀ ਗੱਲ ਦੱਸੂਗਾ ਤੁਸੀਂ ਕਿਵੇਂ ਕੰਮ ਕਰਨਾ ਵਾ ਡੇਲੀ। ਦੇਖੋ, ਨੰਬਰ 1 ਕੀ ਕਰਨਾ ਵਾ, ਸਭ ਤੋਂ ਪਹਿਲਾਂ ਤੁਸੀਂ ਬਾਜ਼ਾਰ ਦੇ ਵਿੱਚ ਜਾਣਾ ਵਾ। ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਕੀ ਕਰਨਾ, ਤੁਸੀਂ ਇੱਕ ਰਾਸ਼ੀਫਲ ਦੀ ਤੁਸੀਂ ਬੁੱਕ ਲੈ ਆਉਣੀ ਆ, ਠੀਕ ਹੈ ਜੀ। ਉਹਦੇ ਵਿੱਚ ਲਿਖਿਆ ਹੁੰਦਾ ਵਾ ਜਿਹਨਾਂ ਦਾ ਨਾਂ ਏ ਤੇ ਪੈਂਦਾ ਵਾ ਉਹ ਉਹਦੀ ਕਿਹੜੀ ਰਾਸ਼ੀ ਆ, ਠੀਕ ਹੈ ਜੀ। ਜਿਹਦਾ ਬੀ ਤੇ ਪੈਂਦਾ ਵਾ ਉਹਦੀ ਰਾਸ਼ੀ ਕਿਹੜੀ ਆ। ਬਸ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਵੀਡੀਓ ਦਾ ਟੌਪਿਕ ਬਣਾਉਣਾ, ਤੁਸੀਂ ਇਹੀ ਦੱਸਣਾ ਵਾ ਏ ਨਾਮ ਵਾਲਿਆਂ ਦੀ ਕਿਹੜੀ ਰਾਸ਼ੀ ਆ, ਬੀ ਨਾਮ ਵਾਲਿਆਂ ਦੀ ਕਿਹੜੀ ਰਾਸ਼ੀ ਆ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਦੁਨੀਆ ਦੇ ਉੱਤੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਮੇਰਾ ਨਾਮ ਏ ਤੇ ਪੈਂਦਾ ਵਾ ਜਾਂ ਮੇਰਾ ਨਾਮ ਅਨਮੋਲ ਆ ਜਾਂ ਜਤਿੰਦਰ ਆ ਜਾਂ ਮਨਿੰਦਰ ਆ, ਕੁਛ ਵੀ ਆ, ਪਰ ਮੈਨੂੰ ਮੇਰੀ ਰਾਸ਼ੀ ਦਾ ਨਹੀਂ ਪਤਾ ਹੈਗਾ ਵੀ ਮੇਰੀ ਰਾਸ਼ੀ ਕੀ ਆ। ਸੋ ਉਹ ਕੀ ਕਰਨਗੇ, ਉਹ ਸਰਚ ਕਰਨਗੇ YouTube ਦੇ ਉੱਤੇ ਐਮ ਨਾਮ ਵਾਲੇ ਕੀ ਰਾਸ਼ੀ, ਐਮ ਨਾਮ ਵਾਲੇ ਦੀ ਰਾਸ਼ੀ। ਤਾਂ ਜਦੋਂ ਤੁਸੀਂ ਇੱਥੇ ਲਿਖ ਦੋਗੇ ਐਮ ਨਾਮ ਵਾਲੇ ਦੀ ਰਾਸ਼ੀ, ਤੁਹਾਡੀ ਵੀਡੀਓ ਸਭ ਤੋਂ ਉੱਪਰ ਆ ਜਾਏਗੀ। ਉਹ ਤੁਹਾਡਾ ਦੇਖ ਲਏਗਾ ਵੀ ਮੇਰੀ ਕਿਹੜੀ ਰਾਸ਼ੀ ਆ, ਮੇਰੀ ਮੇਘ ਆ ਜਾਂ ਮੇਰੀ ਵ੍ਰਿਸ਼ਚਿਕ ਆ ਜਾਂ ਬਰੀਖਾ ਜਾਂ ਤੁਲਾ, ਕਿਹੜੀ ਰਾਸ਼ੀ ਹੁੰਦੀ ਆ ਉਹ ਤੂੰ ਦੇਖ ਲਏਗਾ, ਪੜ੍ਹ ਲਏਗਾ। ਫਿਰ ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਜਿੰਨੀਆਂ ਵੀ ਰਾਸ਼ੀਆਂ ਨੇ ਪਹਿਲਾਂ ਉਹਨਾਂ ਤੇ ਬਣਾ ਕੇ ਤੁਸੀਂ ਵੀਡੀਓ ਤੁਸੀਂ ਆਪਣੇ YouTube channel ਤੇ ਅਪਲੋਡ ਕਰ ਦੇਣੀ ਹੈ। ਜਦੋਂ ਤੁਸੀਂ ਉਹ 'ਤੇ ਬਣਾ ਕੇ ਤੁਸੀਂ ਅਪਲੋਡ ਕਰ ਦੋਗੇ ਜੀ, ਤਾਂ ਤੁਸੀਂ ਕੀ ਕਰਨਾ, ਤੁਹਾਡਾ ਚੈਨਲ ਉੱਥੋਂ ਹੀ ਗਰੋ ਹੋਣਾ ਸ਼ੁਰੂ ਹੋ ਜਾਏਗਾ। ਕਿਉਂ? ਕਿਉਂਕਿ ਸਾਰਿਆਂ ਨੇ ਆਪਣੇ ਨਾਮ ਦੀ ਰਾਸ਼ੀ ਤਾਂ ਦੇਖਣੀ ਦੇਖਣੀ ਹੈ ਵੀ ਮੇਰੀ ਕਿਹੜੀ ਰਾਸ਼ੀ ਵਾਲਾ ਮੈਂ, ਠੀਕ ਆ। ਸੋ ਉਹਦਾ ਚੈਨਲ ਤੁਹਾਡਾ ਗਰੋ ਹੋਣਾ ਸ਼ੁਰੂ ਹੋ ਗਿਆ। ਹੁਣ ਤੁਸੀਂ ਕੰਮ ਕੀ ਕਰਨਾ ਵਾ, ਤੁਹਾਡਾ ਮਹੀਨੇ ਦਾ ਕੀ ਆਊਗਾ 90 ਰੁਪਏ ਖਰਚਾ। ਤੁਹਾਡਾ ਮਹੀਨੇ ਦਾ ਸਿਰਫ 90 ਰੁਪਏ ਖਰਚਾ ਵਾ, ਸਿਰਫ 90 ਰੁਪਏ ਖਰਚਾ। ਤੁਸੀਂ ਕੀ ਕਰਨਾ, ਆਪਣੇ ਘਰ ਦੇ ਵਿੱਚ ਇੱਕ ਅਖਬਾਰ ਲਗਾ ਲੈਣਾ, ਹਿੰਦੀ ਦਾ ਜਾਂ ਫਿਰ ਪੰਜਾਬੀ ਦਾ। ਉਹਨਾਂ ਤੇ ਡੇਲੀ ਰਾਸ਼ੀ ਲਿਖੀ ਹੁੰਦੀ ਆ ਸਾਰਿਆਂ ਦੀ। ਤੁਸੀਂ ਕੀ ਕਰਨਾ, ਬਸ ਉਸੇ ਨੂੰ ਤੁਸੀਂ ਰਾਸ਼ੀਫਲ ਕੱਢ ਲੈਣਾ। ਸੋ ਤੁਸੀਂ ਆਪਣੇ ਤਰੀਕੇ ਨਾਲ ਵਧੀਆ ਕਰ ਲੈਣਾ। ਅਗਰ ਤੁਸੀਂ ਹਿੰਦੀ ਦੇ ਵਿੱਚ ਕਰਦੇ ਹੋ ਤਾਂ ਤੁਸੀਂ ਹਿੰਦੀ ਦੇ ਵਿੱਚ ਬੋਲਣਾ, नमस्कार दोस्तों, आप सभी का स्वागत है हमारे YouTube channel पे। सो मैं आज आपको बताऊंगी कि आपका राशिफल कौन सा है, आपको किस तरह का आपका आज का दिन रहेगा। ਅਗਰ ਤੁਹਾਡਾ ਪੰਜਾਬੀ ਦੇ ਵਿੱਚ ਆ ਤਾਂ ਪੰਜਾਬੀ ਦੇ ਵਿੱਚ ਵੀ ਤੁਸੀਂ ਸੇਮ ਹੀ ਬੋਲ ਦੇਣਾ ਜੀ। ਤਾਂ ਤੁਸੀਂ ਸਾਰੀਆਂ ਰਾਸ਼ੀਆਂ ਜਿਹੜੀਆਂ ਉੱਤੇ ਲਿਖੀਆਂ ਹੋਣਗੀਆਂ ਨਿਊਜ਼ ਪੇਪਰ ਦੇ ਉੱਤੇ, ਤਾਂ ਤੁਸੀਂ ਉਹ ਨਿਊਜ਼ ਪੇਪਰ ਤੋਂ ਤੁਸੀਂ ਰਾਸ਼ੀ ਆਪਣੀ ਪੜ੍ਹਨੀ ਬੋਲ ਦੇਣੀ। ਪਹਿਲਾਂ ਬ੍ਰਿਖ ਬੋਲਤੀ, ਫਿਰ ਬ੍ਰਿਸ਼ਚਿਕ ਬੋਲਤੀ, ਫਿਰ ਮੇਘ ਬੋਲਤੀ, ਫਿਰ ਜਿੰਨੀਆਂ ਵੀ ਰਾਸ਼ੀਆਂ ਨੇ ਉਹ ਸਾਰੇ ਤੁਸੀਂ ਵਾਰੀ ਵਾਰੀ ਸਿਰ ਤੁਸੀਂ ਪਾ ਦੇਣੀ ਹੈ। ਜਿਹੜੀ ਤੁਹਾਡੀ ਵੀਡੀਓ ਵਾ ਟੋਟਲ ਤੁਹਾਡੀ 15 ਮਿੰਟ ਤੋਂ ਲੈ ਕੇ ਤੁਹਾਡੀ 20 ਮਿੰਟ ਦੀ ਇਹ ਰਾਸ਼ੀ ਤੁਹਾਡੀ ਹੋ ਜਾਏਗੀ, ਠੀਕ ਹੈ ਜੀ। ਇਹ ਹੋ ਗਿਆ। ਫਿਰ ਤੁਸੀਂ ਵਧੀਆ ਜਿਹਾ ਥੰਬਨੇਲ ਲਾ ਦੇਣਾ, ਡੇਟ ਪਾ ਕੇ ਅੱਜ ਦੀ, ਜਿਵੇਂ 17 ਹੋ ਗਈ, ਅੱਜ 17 1 2 ਜਾਂ 2024 ਦੀ ਲਿਖਿਆ, ਤੁਸੀਂ ਲਿਖਿਆ ਰਾਸ਼ੀਫਲ, ਬਸ ਤੁਸੀਂ ਲਿਖ ਕੇ ਅਪਲੋਡ ਕਰ ਦੇਣਾ। ਬਸ ਤੁਹਾਡਾ ਇੰਨਾ ਕੰਮ ਆ। ਤੇ ਵਧੀਆ ਜਿਹਾ ਟਾਈਟਲ ਲਾ ਦੇਣਾ, ਟੈਗ ਲਾ ਦੇਣਾ, ਥੰਬਨੇਲ ਲਾ ਦੇਣਾ ਵਧੀਆ ਜਿਹਾ, ਤਾਂ ਤੁਹਾਡੀ ਵੀਡੀਓ ਵਾਇਰਲ ਹੋਣੀ ਸ਼ੁਰੂ ਕਰ ਦੇਣੀ ਆ।
ਹੁਣ ਤੁਸੀਂ ਗੱਲ ਕੀ ਕਰਨੀ ਹੈ, ਵੀਡੀਓ ਦੇਖੋ, ਤੁਸੀਂ ਇਹ ਚੀਜ਼ ਦੇਖਣੀ ਵੀ ਅਖਬਾਰ ਸਭ ਤੋਂ ਪਹਿਲਾਂ ਸਾਡੇ ਕੋਲ ਆਵੇ, ਚਾਹੇ ਤੁਹਾਨੂੰ ਬੱਸ ਸਟੈਂਡ ਜਾ ਕੇ ਅਖਬਾਰ ਲਿਆਉਣੀ ਪਵੇ ਜਾਂ ਰੇਲਵੇ ਸਟੇਸ਼ਨ ਜਾ ਕੇ ਅਖਬਾਰ ਲਿਆਉਣੀ ਪਵੇ, ਜਾਂ ਫਿਰ ਜਿਹੜਾ ਤੁਹਾਨੂੰ ਅਖਬਾਰ ਦੇਣ ਆਉਂਦਾ ਵਾ ਉਹਨੂੰ ਕਹੇ ਵੀ ਵੀਰੇ ਸਭ ਤੋਂ ਪਹਿਲਾਂ ਸਾਨੂੰ ਅਖਬਾਰ ਦੇ ਕੇ ਜਾ। ਤੁਸੀਂ ਬਸ ਉਹਨੂੰ ਚਾਹੇ 90 ਰੁਪਏ ਦਓਗੇ ਤੁਸੀਂ ਉਹਨੂੰ ਮਹੀਨੇ ਦੇ, ਚਾਹੇ ਤੁਸੀਂ ਉਹਨੂੰ 10 ਰੁਪਏ ਵੱਧ ਦੇ ਦਿਓ, 50 ਰੁਪਏ ਵੱਧ ਦੇ ਦਿਓ, ਤੁਹਾਡਾ ਕੀ ਘਸਣ ਲੱਗਾ ਵਾ। ਉਹਨੂੰ 50 ਰੁਪਏ ਵੱਧ ਦਓਗੇ, ਸਭ ਤੋਂ ਪਹਿਲਾਂ ਅਖਬਾਰ ਤੁਹਾਡੇ ਘਰੇ ਪਹੁੰਚਾ ਕੇ ਜਾਏਗਾ ਉਹ। ਤੁਸੀਂ ਉੱਠਣ ਸਾਰ ਆਪ ਕੀ ਕਰਨਾ, ਆਪਣੇ ਮੋਬਾਈਲ ਫੋਨ ਦਾ ਕਿ ਜਿਹੜਾ ਵੋਇਸ ਰਿਕਾਰਡਰ ਆ ਉਹਨੂੰ ਔਨ ਕੀਤਾ ਤੇ ਆਪਣੀ ਬਸ ਪੜ੍ਹੀ ਗਏ, ਨਾਲ ਕਿਤਾਬ ਖੋਲ੍ਹੀ, ਨਾਲ ਸੌਰੀ ਤੁਸੀਂ ਨਾਲ ਆਪਣੀ ਨਿਊਜ਼ਪੇਪਰ ਖੋਲ੍ਹੀ, ਨਾਲ ਰਾਸ਼ੀ ਪੜ੍ਹੀ ਹੈ, ਉਹਨੇ ਰਿਕਾਰਡ ਕੀਤਾ, ਠੀਕ ਹੈ। ਮੁੜ ਕੇ ਐਡੀਟਿੰਗ ਦੇ ਬਾਰੇ ਮੈਂ ਤੁਹਾਨੂੰ ਦੱਸਤਾ, ਐਡੀਟਿੰਗ ਦੇ ਵਿੱਚ ਇਹ 'ਚ ਕੁਛ ਵੀ ਨਹੀਂ ਕਰਨਾ ਤੁਸੀਂ, ਐਡੀਟਿੰਗ ਦੇ ਵਿੱਚ ਕੁਛ ਵੀ ਨਹੀਂ ਕਰਨਾ ਤੁਸੀਂ। ਤੁਹਾਨੂੰ ਸੌਖਾ ਤਰੀਕਾ ਕੀ ਦੱਸਦਾ ਵਾਂ, ਉਹਦੇ ਵਿੱਚ ਤੁਸੀਂ ਕੀ ਕਰਨਾ ਵਾ, ਦੇਖੋ ਤੁਹਾਡਾ ਕੰਮ ਆ, ਤੁਸੀਂ ਕੀ ਕਰਨਾ, YouTube ਦੇ ਉੱਤੇ ਮੈਂ ਤੁਹਾਨੂੰ ਇੱਕ ਵੀਡੀਓ ਅਪਲੋਡ ਕੀਤੀ ਹੋਈ ਆ ਵੀ ਤੁਸੀਂ ਕਾਰਟੂਨ ਦੀ ਵੀਡੀਓ ਕਿਵੇਂ ਬਣਾ ਸਕਦੇ ਹੋ, ਜਾਂ ਤੁਸੀਂ ਬੱਚਿਆਂ ਵਾਸਤੇ A for apple, B for ball, C for cat, D for dog ਵਾਲੀ ਵੀਡੀਓ ਤੁਸੀਂ ਕਿਵੇਂ ਬਣਾ ਸਕਦੇ ਹੋ, ਐਡੀਟਿੰਗ ਦੇ ਵਿੱਚ ਮੈਂ ਦੱਸੀ ਹੋਈ ਆ। ਉਹ ਤੁਸੀਂ ਮੇਰੀ ਵੀਡੀਓ ਅਗਰ ਨਹੀਂ ਦੇਖੀ ਹੈਗੀ ਤਾਂ ਤੁਸੀਂ ਪਹਿਲਾਂ ਜਾ ਕੇ ਉਹ ਮੇਰੀ ਵੀਡੀਓ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ। ਤੁਸੀਂ ਕੀ ਕਰਨਾ, ਜਿੰਨੀਆਂ ਵੀ ਰਾਸ਼ੀਆਂ ਨੇ, ਹਾਂ ਜਿੰਨੀਆਂ ਵੀ ਰਾਸ਼ੀਆਂ ਨੇ ਉਹਨਾਂ ਦੇ ਸਾਰਿਆਂ ਦੇ ਤੁਸੀਂ PNG logo ਤੁਸੀਂ ਡਾਊਨਲੋਡ ਕਰ ਲੈਣੇ, ਠੀਕ ਆ ਜੀ। ਉਹ ਤੁਸੀਂ ਇੱਕ ਵਾਰੀ ਹੀ ਕਰਨੇ ਆ। ਉਸ ਤੋਂ ਬਾਅਦ ਕੀ ਕਰਨਾ, ਵੋਇਸ ਤੁਹਾਡੀ ਹੋ ਗਈ, ਵੋਇਸ ਤੁਸੀਂ ਦੇ ਦਿੱਤੀ ਆ, ਠੀਕ ਹੈ ਜੀ। ਮਿਊਜ਼ਿਕ ਵੀ ਤੁਹਾਨੂੰ ਮੈਂ ਦੱਸਿਆ ਹੋਇਆ ਵਾ ਤੁਸੀਂ ਕਿਵੇਂ ਲਗਾਉਣਾ ਵਾ, ਆਪਣੀ ਐਡੀਟਿੰਗ ਵਾਲੀ ਵੀਡੀਓ 'ਚ ਮੈਂ ਦੇਖੀ ਹੋਈ ਆ, ਅਗਰ ਤੁਸੀਂ ਨਹੀਂ ਦੇਖੀ ਤਾਂ ਉਹ ਵੀਡੀਓ ਜ਼ਰੂਰ ਜਾ ਕੇ ਦੇਖੋ, ਠੀਕ ਹੈ ਜੀ। ਇਹ ਦੋ ਚੀਜ਼ਾਂ ਹੋ ਗਈਆਂ, ਇਹ ਤੁਹਾਡੀ ਵੋਇਸ ਹੋ ਗਈ, ਇਹ ਵੋਇਸ ਹੋ ਗਈ, ਇਹ ਮਿਊਜ਼ਿਕ ਹੋ ਗਿਆ ਤੁਹਾਡਾ ਬੈਕਗਰਾਉਂਡ, ਠੀਕ ਆ। ਉਸ ਤੋਂ ਬਾਅਦ ਹੋ ਗਿਆ ਲੋਗੋ, ਠੀਕ ਆ। ਜਿਹੜਾ ਤੁਸੀਂ ਲੋਗੋ ਡਾਊਨਲੋਡ ਕਰੋਗੇ, ਮੰਨ ਲਓ ਤੁਸੀਂ ਵ੍ਰਿਸ਼ਚਿਕ ਰਾਸ਼ੀ ਦੇ ਬਾਰੇ ਦੱਸ ਰਹੇ ਹੋ, ਤਾਂ ਤੁਸੀਂ ਵ੍ਰਿਸ਼ਚਿਕ ਰਾਸ਼ੀ ਦਾ ਪਹਿਲਾਂ ਲੋਗੋ ਤੁਸੀਂ ਸਕਰੀਨ ਦੇ ਉੱਪਰ ਲਗਾ ਲੈਣਾ, ਇੱਥੇ ਤੁਹਾਡਾ ਲੋਗੋ ਆ ਜਾਏਗਾ, ਸਾਈਡ ਦੇ ਉੱਪਰੋਂ ਲੋਗੋ ਚੱਲਦਾ ਰਹੇਗਾ। ਤੇ ਪਿੱਛੇ ਜਿਹੜੀ ਸਾਈਡ ਆ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਆਨਲਾਈਨ ਵੀਡੀਓ ਫ੍ਰੀ ਕਾਪੀਰਾਈਟ ਤੁਸੀਂ ਵੀਡੀਓ ਕਿੱਥੋਂ ਡਾਊਨਲੋਡ ਕਰ ਸਕਦੇ ਹੋ। ਤੁਸੀਂ ਡਾਊਨਲੋਡ ਕਰਨੀ ਆ ਯੂਨੀਵਰਸਲ ਵੀਡੀਓ ਡਾਊਨਲੋਡ ਕਰਨੀ ਆ, ਬਸ ਕੁਛ ਨਹੀਂ। ਯੂਨੀਵਰਸਲ ਵੀਡੀਓ ਪਤਾ ਕਿਹੜੀਆਂ ਹੁੰਦੀਆਂ ਨੇ, ਤੁਸੀਂ ਦੇਖਿਆ ਹੋਣਾ ਚੰਦਰਮਾ ਜਿਹਾ ਘੁੰਮਦਾ ਰਹਿੰਦਾ ਵਾ, ਇੱਕ ਚੰਦਰਮਾ ਘੁੰਮਦਾ ਰਹਿੰਦਾ ਵਾ, ਪ੍ਰਿਥਵੀ ਘੁੰਮਦੀ ਰਹਿੰਦੀ ਆ, ਉਹਦੇ ਵਿੱਚ ਕਣਕਣੇ ਕੁਣਕਣੇ ਜਿਹੇ ਜਿਹੜੇ ਹੁੰਦੇ ਰੋਲੇ ਰੋੜੇ ਉੱਡਦੇ ਰਹਿੰਦੇ ਆ, ਆਸਮਾਨ ਦੀਆਂ ਵੀਡੀਓ ਜਿਹਨੂੰ ਕਹਿ ਦਈਏ ਆਪਾਂ, ਉਹ ਹੁੰਦੀਆਂ ਨੇ ਯੂਨੀਵਰਸਲ। ਉਹ ਯੂਨੀਵਰਸਲ ਵੀਡੀਓ ਚੱਲੇਗੀ ਤੇ ਵਿੱਚ ਤੁਹਾਡਾ ਜਿਹੜਾ ਵ੍ਰਿਸ਼ਚਿਕ ਦਾ ਲੋਗੋ ਆ, ਤੁਹਾਡੀ ਰਾਸ਼ੀਫਲ ਦਾ ਲੋਗੋ ਆ, ਉਹ ਚੱਲਦਾ ਰਹੇਗਾ, ਬਸ ਪਿੱਛੇ ਤੁਹਾਡੀ ਵਾਇਸ ਚੱਲਦੀ ਰਹੇਗੀ ਤੇ ਲੋਗੋ ਹੋਏਗੀ, ਕਿਉਂਕਿ ਲੋਕ ਵੀਡੀਓ ਤਾਂ ਦੇਖਦੇ ਨਹੀਂ ਹੈਗੇ, ਉਹ ਸਿਰਫ ਸੁਣਦੇ ਨੇ ਵੀ ਸਾਡੀ ਰਾਸ਼ੀ ਜਿਹੜੀ ਅੱਜ ਦੀ ਕੀ ਕਹਿੰਦੀ ਆ। ਬਸ ਤੁਸੀਂ ਇੰਨਾ ਕੁ ਕੰਮ ਕਰਨਾ, ਉਹ ਤੁਸੀਂ ਬਣਾਓ ਆਪਣੀ ਵੀਡੀਓ, ਅਪਲੋਡ ਕਰੋ। ਮੈਂ ਕਹਿੰਦਾ ਤੁਸੀਂ ਸਵੇਰੇ ਵੀਡੀਓ ਪਾਈ, ਤੁਸੀਂ 9 ਵਜੇ ਤੁਸੀਂ ਵੀਡੀਓ 9 ਵਜੇ ਤੁਸੀਂ ਡੇਲੀ ਅਪਲੋਡ ਕੀਤੀ, ਤਾਂ ਤੁਸੀਂ ਸ਼ਾਮ ਦੇ 9 ਵਜੇ ਤੱਕ 12 ਘੰਟੇ ਦੇ ਵਿੱਚ ਤੁਹਾਡੇ ਵਿਊ ਪਤਾ ਕਿੰਨੇ ਹੋਣਗੇ, ਘੱਟੋ ਘੱਟ 15,000 ਤੋਂ ਲੈ ਕੇ 50,000 ਦੇ ਵਿੱਚ ਵਿੱਚ ਤੁਹਾਡੇ ਵਿਊ ਹੋਣਗੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵਾ 70 ਤੋਂ 80% ਲੋਕ ਰਾਸ਼ੀਫਲ ਦੇਖਦੇ ਹੀ ਦੇਖਦੇ ਨੇ। ਆਪਣੀ 135 ਕਰੋੜ ਦੀ ਆਬਾਦੀ ਆ, ਆਪਣੀ 135 ਕਰੋੜ ਦੀ, ਤਾਂ ਤੁਹਾਡੇ 15 ਤੋਂ 50,000 ਵਿਊ ਨੋਰਮਲੀ ਆਉਣਗੇ ਹੀ ਆਉਣਗੇ। ਤੇ ਇਹਦੇ ਵਿੱਚ ਕਮਾਈ ਦੀ ਤਾਂ ਮੈਂ ਕਹਿੰਦਾ ਤੁਸੀਂ ਗੱਲ ਹੀ ਛੱਡ ਦਿਓ, ਇਹ ਚੈਨਲ ਦੇ ਵਿੱਚ ਬਹੁਤ ਜ਼ਿਆਦਾ ਕਮਾਈ ਆ, 5 ਤੋਂ ਲੈ ਕੇ 10 ਲੱਖ ਰੁਪਈਆ ਮਹੀਨੇ ਦੀ ਕਮਾਈ ਆ। ਤੇ ਇਹ ਜਿਹੜਾ YouTube channel ਆ ਜਿਹੜਾ, ਇਹ ਸਾਰਿਆਂ ਨਾਲੋਂ ਵੱਧ ਗਰੋ ਹੋਣ ਵਾਲਾ ਵਾ, ਕਿਉਂਕਿ ਇਹ ਚੈਨਲ ਦੇ ਵਿੱਚ ਬਹੁਤ ਹੀ ਜ਼ਿਆਦਾ ਕੰਪੀਟੀਸ਼ਨ ਘੱਟ ਆ, ਕੰਪੀਟੀਸ਼ਨ ਹੀ ਨਹੀਂ ਹੈਗਾ ਇਹਦੇ ਵਿੱਚ।
ਇਹ ਚੈਨਲ ਦੇ ਵਿੱਚ ਵੀਰ ਜੀ ਕੰਪੀਟੀਸ਼ਨ ਹੀ ਨਹੀਂ ਹੈਗਾ। ਤੁਸੀਂ ਇੱਕ ਵਾਰੀ ਨਹੀਂ ਯਕੀਨ ਹੈਗਾ ਨਾ, ਤੁਸੀਂ ਸ਼ੁਰੂ ਕਰਕੇ ਦੇਖ ਲਓ। ਹੁਣ ਤੁਹਾਡੇ ਵਿੱਚ ਕਈ ਮੇਰੇ ਭੈਣ ਭਰਾ ਇਹੋ ਜਿਹੇ ਹੋਣਗੇ, ਉਹ ਥੱਲੇ ਨਾ ਕਮੈਂਟ ਕਰਨਗੇ, ਕਹਿਣਗੇ ਵੀਰ ਜੀ ਤੂੰ ਕਿਉਂ ਨਹੀਂ ਬਣਾ ਲੈਂਦਾ? ਯਾਰ ਮੈਂ ਤੁਹਾਨੂੰ ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ ਦੱਸਿਆ, ਮੈਂ ਕਿਹਾ ਵੀਰ ਜੀ ਮੈਂ ਸ਼ਕਤੀਮਾਨ ਥੋੜ੍ਹੀ ਹਾਂ ਯਾਰ, ਜਿਹੜਾ ਮੈਂ ਹਰ ਇੱਕ ਟੌਪਿਕ 'ਤੇ ਵੀਡੀਓ ਬਣਾਈ ਜਾਵਾਂ, ਇੱਥੇ ਵੀ ਬਣਾਈ ਜਾਵਾਂ, ਉੱਥੇ ਵੀ ਬਣਾਈ ਜਾਵਾਂ। ਵੀਰ ਜੀ ਆਲਰੇਡੀ ਮੇਰੇ 8 YouTube channel, ਮੇਰੇ 8 YouTube channel ਚੱਲ ਰਹੇ ਨੇ ਤੇ 8 ਹੀ ਮੇਰੇ Facebook page ਚੱਲ ਰਹੇ ਨੇ ਮੇਰੇ। ਮੈਂ ਕਿੰਨੇ ਕੁ ਹੁਣ ਹੈਂਡਲ ਕਰੀ ਜਾਊਂਗਾ? ਸੋ ਮੈਂ ਤੁਹਾਨੂੰ ਦੱਸ ਰਿਹਾ ਵਾਂ, ਤੁਸੀਂ ਚੈਨਲ ਬਣਾ ਸਕਦੇ ਹੋ ਤੇ ਬਹੁਤ ਵਧੀਆ ਤੁਸੀਂ ਇਨਕਮ ਤੁਸੀਂ ਕਰ ਸਕਦੇ ਹੋ। ਮੇਰਾ ਦੱਸਣਾ ਦੇਖੋ ਜੀ ਤੁਹਾਨੂੰ ਫਰਜ਼ ਸੀਗਾ, ਅਗਰ ਤੁਸੀਂ ਕਰਨਾ ਨਹੀਂ ਕਰਨਾ ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਉੱਦਾਂ ਵੀ ਤੁਸੀਂ ਵਿਹਲੇ ਆਵਾਰਾਗਰਦੀ ਕਰਦੇ ਤਾਂ ਘੁੰਮੀ ਫਿਰੀ ਜਾਂਦੇ ਹੋ, ਉਹਦੇ ਨਾਲ ਚੰਗਾ ਤੁਸੀਂ ਇੱਥੇ ਕੰਮ ਕਰੋ। ਕੈਨੇਡਾ ਅਮਰੀਕਾ ਨੂੰ ਭੱਜੀ ਜਾਂਦੇ ਹੋ ਤੁਸੀਂ ਲਾ ਲਾ ਕੇ ਪੈਸੇ, ਤੁਸੀਂ 40-50 ਲੱਖ ਰੁਪਈਆ, ਠੀਕ ਆ, ਤੁਹਾਨੂੰ 5 ਤੋਂ 10 ਲੱਖ ਰੁਪਈਆ ਮਹੀਨੇ ਦਾ ਘਰੇ ਬੈਠੇ ਨੂੰ ਮਿਲ ਰਿਹਾ ਵਾ। ਤੁਸੀਂ ਕਮਾਉਣਾ ਨਹੀਂ ਚਾਹੁੰਦੇ, ਯਾਨੀ ਕਿ ਤੁਸੀਂ ਕੰਮ ਹੀ ਨਹੀਂ ਕਰਨਾ ਚਾਹੁੰਦੇ ਅਸਲ ਦੇ ਵਿੱਚ ਜਿਹੜੀ ਗੱਲ ਆ। ਸੋ ਇਸ ਚੈਨਲ 'ਤੇ ਚੁੱਪਚਾਪ ਕਰਕੇ ਤੁਸੀਂ ਅੱਜ ਤੋਂ ਹੀ ਕੰਮ ਕਰਨਾ ਸ਼ੁਰੂ ਕਰ ਦਿਓ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਆ ਨਾ ਆਹ ਚੈਨਲ ਦੇ ਵਿੱਚ, ਦੇਖੋ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਅਸੀਂ ਤੁਹਾਡੀ ਐਡੀਟਿੰਗ ਵਾਲੀ ਵੀਡੀਓ ਦੇਖ ਲਈ, ਤੁਹਾਨੂੰ ਮੰਨ ਲਓ ਇਹ ਜਿਹੜੀ ਵੀਡੀਓ ਰਾਸ਼ੀਫਲ ਵਾਲੀ ਵੀਡੀਓ ਆ, ਤੁਹਾਨੂੰ ਐਡੀਟਿੰਗ ਕਰਨੀ ਨਹੀਂ ਆਉਂਦੀ, ਟੈਨਸ਼ਨ ਨਾ ਲਓ, ਮੈਂ ਬੈਠਾ, ਤੁਹਾਡਾ ਭਰਾ ਬੈਠਾ ਛੋਟਾ, ਮੈਂ ਤੁਹਾਨੂੰ ਦੱਸਾਂਗਾ ਤੁਸੀਂ ਵੀਡੀਓ ਨੂੰ ਕਿਵੇਂ ਐਡੀਟਿੰਗ ਕਰਨਾ ਵਾ। ਆਹ ਜਿਹੜੀ ਤੁਸੀਂ ਵੀਡੀਓ ਕਾ ਨਾ ਰਾਸ਼ੀਫਲ ਵਾਲੀ ਵੀਡੀਓ ਕਿਵੇਂ ਐਡਿਟ ਕਰਨੀ ਹੈ, ਯੂਨੀਵਰਸਲ ਵੀਡੀਓ ਕਿੱਥੋਂ ਡਾਊਨਲੋਡ ਕਰਨੀ ਆ ਉਹ ਵੀ ਮੈਂ ਦੱਸਾਂਗਾ। ਅਗਰ ਤੁਸੀਂ ਚਾਹੁੰਦੇ ਹੋ ਤਾਂ ਥੱਲੇ ਪਲੀਜ਼ ਵੱਧ ਤੋਂ ਵੱਧ ਕਮੈਂਟ ਕਰੋ ਵੀ ਕਿ ਵੀਰ ਜੀ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਓ, ਸਾਨੂੰ ਪ੍ਰੋਪਰਲੀ ਦੱਸੋ ਕਿਵੇਂ ਵੋਇਸ ਲਗਾਉਣੀ ਆ, ਕਿਵੇਂ ਤੁਸੀਂ ਮਿਊਜ਼ਿਕ ਲਗਾਉਣਾ ਵਾ, ਕਿਵੇਂ ਅਸੀਂ ਲੋਗੋ ਲਗਾਈਏ ਰਾਸ਼ੀਫਲ ਦਾ ਤੇ ਕਿਵੇਂ ਅਸੀਂ ਯੂਨੀਵਰਸਲ ਵੀਡੀਓ ਲਗਾਈਏ। ਵੱਧ ਤੋਂ ਵੱਧ ਕਮੈਂਟ ਕਰੋ, ਜਿੰਨੇ ਵੱਧ ਤੋਂ ਵੱਧ ਕਮੈਂਟ ਹੋਣਗੇ ਤਾਂ ਮੈਂ ਉਸੇ ਦਿਨ ਹੀ ਵੀਡੀਓ ਬਣਾਉਣੀ ਸ਼ੁਰੂ ਕਰ ਦਾਂਗਾ। ਤਾਂ ਤੁਸੀਂ ਬਿਨਾਂ ਆਪਣਾ ਫੇਸ ਦਿਖਾਏ, ਯਾਨੀ ਕਿ ਆਪਣਾ ਬਿਨਾਂ ਮੂੰਹ ਦਿਖਾਏ ਤੁਸੀਂ ਵੀਡੀਓ ਬਣਾ ਸਕਦੇ ਹੋ ਤੇ ਮਹੀਨੇ ਦਾ 5 ਤੋਂ 10 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਅਗਰ ਤੁਹਾਨੂੰ ਫਿਰ ਵੀ ਕੋਈ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤਾਂ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰ ਲਓ। ਸਕਰੀਨ 'ਤੇ ਮੇਰਾ ਨੰਬਰ ਚੱਲ ਰਿਹਾ ਵਾ, ਤੁਸੀਂ ਮੈਨੂੰ ਜਦੋਂ ਮਰਜ਼ੀ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਦਿਓ ਜਾਂ ਫਿਰ ਮੈਨੂੰ ਡਾਇਰੈਕਟਲੀ ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੁਹਾਡੀ ਹੈਲਪ ਮੈਂ 101% ਕਰੂੰਗਾ। ਮੈਂ ਜਿੰਨੇ ਵੀ ਮੈਨੂੰ ਫੋਨ ਕਾਲ ਆਉਂਦੇ ਨੇ ਜਾਂ ਜਿਨ੍ਹਾਂ ਨੇ ਮੇਰੀ ਗੱਲ ਹੋਈ ਆ, ਉਹਨਾਂ ਨੂੰ ਪੁੱਛ ਕੇ ਦੇਖੋ ਮੈਂ ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕਰਦਾ। ਮੈਂ ਉਹਨਾਂ ਨੂੰ ਪੂਰੀ ਉਹਨਾਂ ਦੀ ਮੈਂ ਯਾਨੀ ਕਿ ਕੋਈ ਵੀ ਪ੍ਰੋਬਲਮ ਹੁੰਦੀ ਆ ਉਹਨਾਂ ਨੂੰ ਮੈਂ ਐਨ ਤਰੀਕੇ ਨਾਲ ਉਹਨਾਂ ਨੂੰ ਪ੍ਰੋਪਰਲੀ ਗਾਈਡ ਕਰਦਾ ਵਾਂ, ਉਹਨਾਂ ਨੂੰ ਐਨ ਚੰਗੇ ਤਰੀਕੇ ਨਾਲ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ ਜੀ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਵਾਂ। ਮੈਂ ਬਹੁਤ ਜਲਦੀ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਇੱਕ ਲਾਈਵ ਸੈਸ਼ਨ ਆਪਣਾ ਸ਼ੁਰੂ ਕਰਨ ਜਾ ਰਿਹਾ ਵਾਂ। ਜਾਂ ਤਾਂ ਜੀ ਮੈਂ ਉਹ Google Meet ਦੇ ਉੱਪਰ ਸ਼ੁਰੂ ਕਰਾਂਗਾ ਜਾਂ ਫਿਰ ਮੈਂ ਫਿਜ਼ੀਕਲੀ ਹੀ ਮੈਂ ਉਹ ਲਾਈਵ ਆਪਣੀ ਵਰਕਸ਼ਾਪ ਮੈਂ ਸ਼ੁਰੂ ਕਰਾਂਗਾ, ਜਿਹਦੇ ਵਿੱਚ ਮੈਂ Facebook, WhatsApp, Instagram, Telegram ਤੇ Instagram ਵਗੈਰਾ ਤੋਂ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਘਰੇ ਬੈਠੇ ਕਿਵੇਂ ਤੁਸੀਂ ਮਹੀਨੇ ਦਾ 4 ਤੋਂ 5 ਲੱਖ ਰੁਪਏ ਨੋਰਮਲੀ ਤੁਸੀਂ ਕਮਾ ਸਕਦੇ ਹੋ। ਇਸ ਤੋਂ ਇਲਾਵਾ ਮੈਂ 10 ਤੋਂ 15 ਇਹੋ ਜਿਹੇ ਆਈਡੀਏ, ਜਿਵੇਂ ਮੈਂ ਤੁਹਾਨੂੰ ਇਹ ਆਈਡੀਏ ਦੱਸੇ ਆ, ਤਾਂ ਤੁਸੀਂ ਇਹੋ ਜਿਹੇ ਆਈਡੀਆ ਬਾਰੇ ਦੱਸਾਂਗਾ ਜਿਨ੍ਹਾਂ ਤੇ ਤੁਸੀਂ ਕੰਮ ਕਰ ਸਕਦੇ ਹੋ ਬਿਨਾਂ ਆਪਣੀ ਵਾਇਸ ਦਿੱਤੇ ਹੋਏ, ਬਿਨਾਂ ਆਪਣਾ ਫੇਸ ਦਿਖਾਏ ਹੋਏ, ਬਿਨਾਂ ਤੁਸੀਂ ਆਪਣਾ ਕੰਟੈਂਟ ਤੋਂ ਬਿਨਾਂ ਤੁਸੀਂ ਕੰਮ ਕਰ ਸਕਦੇ ਹੋ। ਉਸ ਵਰਕਸ਼ਾਪ ਦੇ ਵਿੱਚ ਮੈਂ ਪ੍ਰੋਪਰਲੀ ਤੁਹਾਨੂੰ 2 ਘੰਟੇ ਚੰਗੀ ਤਰ੍ਹਾਂ ਮੈਂ ਤੁਹਾਨੂੰ ਗਾਈਡ ਕਰਾਂਗਾ ਤੇ ਤੁਹਾਨੂੰ YouTube channel ਦੇ ਬਾਰੇ ਵੀ ਦੱਸਾਂਗਾ, ਤੁਸੀਂ YouTube channel ਨੂੰ ਤੁਸੀਂ ਕਿਵੇਂ ਬਣਾ ਕੇ ਗਰੋ ਕਰ ਸਕਦੇ ਹੋ ਜੀ। ਅਗਰ ਤੁਸੀਂ ਚਾਹੁੰਦੇ ਹੋ ਉਹ ਲਾਈਵ ਕਲਾਸ ਲਗਾਉਣੀ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਆਪਣੀ ਅੱਜ ਹੀ ਸੀਟ ਬੁੱਕ ਕਰਾ ਲਓ, ਕਿਉਂਕਿ ਜਿਹੜੀ ਮੇਰੀ ਕਲਾਸ ਹੁੰਦੀ ਹੈ ਜੀ, ਵਰਕਸ਼ਾਪ ਹੁੰਦੀ ਹੈ, ਉਹਦੇ ਵਿੱਚ ਮੈਂ 40 ਤੋਂ 50 ਬੰਦੇ ਹੀ ਰੱਖਦਾ ਵਾਂ। ਕਿਉਂਕਿ ਮੈਂ 40 ਤੋਂ 50 ਬੰਦੇ ਇਸ ਲਈ ਰੱਖਦਾ ਕਿਉਂਕਿ ਉਹਨਾਂ ਨੂੰ ਸਮਝਾਉਣਾ ਅੱਛੀ ਤਰੀਕੇ ਨਾਲ ਮੈਨੂੰ ਆਸਾਨ ਹੋ ਜਾਂਦਾ। ਅਗਰ ਮੈਂ ਵੱਧ ਬੰਦੇ ਰੱਖ ਲਾਂਗਾ ਤਾਂ ਉਹਨਾਂ ਨੂੰ ਸਮਝਾਇਆ ਨਹੀਂ ਜਾਂਦਾ ਹੈਗਾ, ਸਮਾਂ ਜ਼ਿਆਦਾ ਲੱਗ ਜਾਂਦਾ ਵਾ। ਅਗਰ ਤੁਸੀਂ ਮੇਰੀ ਉਹ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਅੱਜ ਹੀ ਆਪਣੀ ਸੀਟ ਬੁੱਕ ਕਰਾ ਲਓ ਜੀ, ਕਿਉਂਕਿ ਅਗਰ ਤੁਸੀਂ ਉਹ ਮੇਰੀ ਵਰਕਸ਼ਾਪ ਲਗਾ ਲੈਂਦੇ ਹੋ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ 101% ਤੁਹਾਨੂੰ ਮੈਂ ਲਿਖ ਕੇ ਦਿੰਦਾ, ਤਾਂ ਤੁਸੀਂ 2024 ਦੇ ਵਿੱਚ ਤੁਸੀਂ ਲੱਖਪਤੀ ਜ਼ਰੂਰ ਬਣੋਗੇ। ਇਹ ਮੇਰਾ ਵਾਅਦਾ, ਤੁਹਾਡੇ ਛੋਟੇ ਵੀਰ ਦਾ ਵਾਅਦਾ ਜੀ, ਵਾਅਦਾ ਵਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਗਰ ਤੁਸੀਂ ਚਾਹੁੰਦੇ ਵੀ ਇਸ ਤੇ ਮੈਂ ਇੱਕ ਪ੍ਰੋਪਰਲੀ ਵੀਡੀਓ ਬਣਾਵਾਂ ਸਕਰੀਨ ਦੇ ਉੱਤੇ ਤਾਂ ਤੁਸੀਂ ਕਮੈਂਟ ਜ਼ਰੂਰ ਕਰ ਦਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਹੀ ਜ਼ਿਆਦਾ ਧੰਨਵਾਦ, ਤੁਸੀਂ ਕੀਮਤੀ ਜੋ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।